ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਵਿੱਚ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਚਲੋ ਜੀ, ਬਣਾਉਂਦੇ ਆਪਾਂ ਇੱਕ ਬਹੁਤ ਸੌਖਾ ਜਿਹਾ ਡਿਜ਼ਾਈਨ। ਡਿਜ਼ਾਈਨ ਮੈਂ ਥੋੜ੍ਹਾ ਜਿਹਾ ਬਣਾਇਆ ਹੋਇਆ ਜੀ। ਜਦ ਵੀ ਬਾਰਡਰ ਤੋਂ ਉੱਪਰ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ ਜੀ, ਤਾਂ ਇਸ ਤਰ੍ਹਾਂ ਹੀ ਕਰਨਾ ਜੀ। ਜੇ ਆਪਣੀ ਉਲਟੀ ਸਿਲਾਈ ਆਉਂਦੀ ਹੈ, ਪਹਿਲਾਂ ਉਲਟੀ ਪਾ ਲੈਣੀ ਜੀ, ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਸ਼ੁਰੂ ਕਰਨਾ ਜੀ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਉਣੇ ਜੀ ਇਹ। ਜਦ ਵੀ ਆਪਾਂ ਨੇ ਡਿਜ਼ਾਈਨ ਸ਼ੁਰੂ ਕਰਨਾ ਹੈ ਜੀ ਬਾਰਡਰ ਤੋਂ ਉੱਪਰ, ਤਾਂ ਇਸ ਤਰ੍ਹਾਂ ਕਰਨਾ ਹੈ ਜੀ। ਪਹਿਲੀ ਸਿਲਾਈ ਆਪਾਂ ਨੇ ਆਪਣੀ ਸਿੱਧੀ ਪਾ ਲੈਣੀ ਜੀ ਸਾਰੀ। ਪਹਿਲੀ ਸਿਲਾਈ ਆਪਾਂ ਨੇ ਆਪਣੀ ਸਿੱਧੀ ਪਾ ਲਈ ਜੀ। ਹੁਣ ਆਪਾਂ ਆ ਗਏ ਉਲਟੇ ਪਾਸੇ। ਹੁਣ ਜਿਹੜਾ ਉਲਟੇ ਪਾਸੇ ਤੋਂ ਬੁਣਨਾ ਜੀ ਆਪਾਂ ਨੇ, ਪਹਿਲਾ ਕੁੰਡਾ ਤੁਹਾਡੀ ਮਰਜ਼ੀ ਹੈ ਜੀ, ਬੁਣ ਲਓ ਭਾਵੇਂ ਬਿਨਾਂ ਬੁਣਿਆ ਉਤਾਰ ਲਓ। ਉਸ ਤੋਂ ਅੱਗੇ ਆਪਾਂ ਨੇ ਜਿਹੜੀ ਉਲਟੀ ਸਿਲਾਈ ਹੈ ਜੀ, ਉਲਟੀ ਨਹੀਂ ਪਾਉਣੀ। ਇੱਧਰੋਂ ਵੀ ਆਪਾਂ ਨੇ ਸਾਰੀ ਸਿਲਾਈ ਸਿੱਧੀ ਓ ਬੁਣਨੀ ਹੈ ਜੀ। ਇੱਕ ਸਿਲਾਈ ਸਿੱਧੀ ਪਾ ਲਈ ਆਪਾਂ ਨੇ। ਜਿਹੜੀ ਆਪਾਂ ਨੇ ਉਲਟੇ ਪਾਸੇ ਤੋਂ ਪਾਉਣੀ ਹੈ ਜੀ, ਉਹ ਵੀ ਆਪਾਂ ਨੇ ਸਿੱਧੀ ਓ ਪਾਉਣੀ ਹੈ ਜੀ। ਮੈਂ ਤੁਹਾਨੂੰ ਹਮੇਸ਼ਾ ਛੋਟੇ ਛੋਟੇ ਡਿਜ਼ਾਈਨ ਦੱਸਦੀ ਹਾਂ ਜੀ, ਸੌਖੇ ਸੌਖੇ, ਜਿਹੜੇ ਫਟਾਫਟ ਬਣ ਜਾਣ। ਦੋ ਸਿਲਾਈਆਂ ਪਾ ਲਈਆਂ ਜੀ ਆਪਾਂ ਨੇ ਆਪਣੀਆਂ, ਇੱਕ ਸਿੱਧੇ ਪਾਸੇ ਤੋਂ, ਇੱਕ ਉਲਟੇ ਪਾਸੇ ਤੋਂ, ਪਾਈਆਂ ਦੋਨੇ ਸਿੱਧੀਆਂ ਹੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ 'ਚ। ਇਹਨੂੰ ਫੇਰ ਆਪਾਂ ਆਪਣੀ ਸਿਲਾਈ ਨੂੰ ਸਿੱਧੀ ਓ ਪਾ ਲੂੰਗੇ ਜੀ।
ਆਹ ਸਿਲਾਈ ਵੀ ਆਪਾਂ ਨੇ ਆਪਣੀ ਸਿੱਧੀ ਪਾ ਲਈ ਜੀ। ਹੁਣ ਆਪਾਂ ਉਲਟੀ ਸਿਲਾਈ 'ਚ ਆ ਗਏ ਜੀ। ਪਹਿਲਾ ਕੁੰਡਾ ਆਪਾਂ ਨੇ ਆਪਣਾ ਬਣਾ ਲਿਆ ਜੀ, ਭਾਵੇਂ ਬੁਣ ਲਓ ਭਾਵੇਂ ਬਿਨਾਂ ਬੁਣਿਆ ਉਤਾਰ ਲਓ। ਉਸ ਤੋਂ ਅੱਗੇ ਆਪਾਂ ਨੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਉਲਟੇ ਪਾਸੇ ਤੋਂ ਪੈ ਰਹੀ ਹੈ ਜੀ ਇਹ ਸਿਲਾਈ। ਪਹਿਲਾਂ ਆਪਾਂ ਨੇ ਇੱਕ ਕੁੰਡਾ ਬਿਨਾਂ ਬੁਣਿਆ ਉਤਾਰ ਲਿਆ, ਭਾਵੇਂ ਬੁਣ ਲਿਆ। ਉਸ ਤੋਂ ਬਾਅਦ ਆਪਾਂ ਨੇ ਉਲਟਾ ਸਿੱਧਾ, ਉਲਟਾ ਸਿੱਧਾ, ਉਲਟਾ ਸਿੱਧਾ, ਉਲਟਾ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲੈਣੀ ਜੀ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਸਿੱਧੀ ਸਿਲਾਈ 'ਚ ਆਪਾਂ ਨੇ ਦੇਖੋ ਜੀ ਕਿਵੇਂ ਬੁਣਨਾ। ਆਹ ਆਪਣਾ ਉਲਟਾ ਕੁੰਡਾ, ਆਹ ਆਪਣਾ ਸਿੱਧਾ। ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਆਪਾਂ ਨੇ ਬੁਣ ਦੇਣਾ, ਦੋਨਾਂ ਦਾ ਇੱਕ ਬਣਾ ਦੇਣਾ। ਫਿਰ ਆਪਾਂ ਨੇ ਉਸੇ ਤਰ੍ਹਾਂ ਹੀ ਦੋਨਾਂ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ। ਫਿਰ ਦੋਨਾਂ ਕੁੰਡਿਆਂ ਨੂੰ ਇਕੱਠੇ ਬੁਣ ਕੇ ਦੋ ਦੋ ਦਾ ਮਤਲਬ ਇੱਕ ਇੱਕ ਬਣਾਈ ਜਾਣਾ, ਇੱਕ ਇੱਕ ਉਲਟਾ ਕੁੰਡਾ, ਇੱਕ ਇੱਕ ਸਿੱਧਾ। ਇਹ ਧਿਆਨ ਰੱਖਣਾ ਜੀ, ਉਲਟਾ ਇੱਧਰ ਆਉਣਾ ਚਾਹੀਦਾ, ਸਿੱਧਾ ਇੱਧਰ।
ਆਹ ਦੇਖੋ ਜੀ, ਅਖੀਰ ਵਿੱਚ ਆਪਣੇ ਕੋਲ ਕੁੰਡਾ ਰਹਿ ਗਿਆ ਜਿਹੜਾ, ਇਹਨੂੰ ਆਪਾਂ ਬੁਣ ਲੈਂਦੇ ਉਲਟਾ। ਆਹ ਦੇਖੋ ਜੀ, ਦੋ ਦੋ ਦੇ ਇੱਕ ਇੱਕ ਹੋ ਗਏ ਜੀ ਹੁਣ ਕੁੰਡੇ ਆਪਣੇ ਸਾਰੇ। ਜਿਹੜੇ ਉਲਟੇ ਕੁੰਡੇ ਤੇ ਸਮਝ ਲਓ ਦਿਖਣ ਤੇ ਹਟ ਗਏ, ਸਿੱਧੇ ਆਪਣੇ ਦਿਖਦੇ ਆ। ਹੁਣ ਆਪਾਂ ਆ ਗਏ ਉਲਟੀ ਸਿਲਾਈ 'ਚ। ਉਲਟੀ ਸਿਲਾਈ 'ਚ ਆਪਾਂ ਨੇ ਕੀ ਕਰਨਾ, ਧਾਗਾ ਪਿੱਛੇ ਹੀ ਘੁਮਾਉਣਾ ਜੀ, ਬੁਣਨਾ ਸਿੱਧੇ ਵਾਂਗੂ ਆ। ਆਹ ਕੁੰਡੇ ਦੇ ਕੋਲ ਦੀ ਆਪਾਂ ਨੇ ਇਸ ਤਰ੍ਹਾਂ ਇੱਕ ਕੁੰਡਾ ਬਣਾ ਲੈਣਾ ਆਪਣਾ, ਫਿਰ ਇਹਨੂੰ ਵੀ ਸਿੱਧਾ ਬੁਣ ਦੇਣਾ, ਦੋ ਬਣ ਗਏ ਜੀ। ਫਿਰ ਇਸੇ ਤਰ੍ਹਾਂ ਪੂਰੀ ਸਿਲਾਈ ਆਪਾਂ ਆਪਣੀ ਇਸ ਤਰ੍ਹਾਂ ਹੀ ਪਾਉਂਗੇ ਜੀ, ਆਪਣੇ ਜਿਹੜੇ ਕੁੰਡੇ ਘਟੇ ਤੇ ਉਹ ਸਾਰੇ ਵੱਧ ਜਾਣਗੇ ਜੀ। ਪਹਿਲਾਂ ਆਪਾਂ ਨੇ ਦੋ ਦੋ ਦਾ ਇੱਕ ਇੱਕ ਬਣਾਤਾ ਜੀ, ਹੁਣ ਇੱਕ ਇੱਕ ਦੇ ਦੋ ਦੋ ਬਣਨ ਲੱਗ ਗਿਆ। ਦੇਖੋ ਜੀ, ਆਹ ਕੁੰਡਾ ਆਪਾਂ ਨੇ ਛੱਡ ਕੇ ਇੱਥੇ ਦੀ ਆਪਾਂ ਨੇ ਸਿਲਾਈ ਕੱਢ ਲੈਣੀ, ਆਹ ਕੁੰਡਾ ਬਣ ਗਿਆ ਜੀ। ਇਹਨੂੰ ਵੀ ਆਪਾਂ ਨੇ ਸਿੱਧਾ ਬੁਣਤਾ ਜੀ। ਹੈ ਉਲਟੇ ਪਾਸੇ ਤੋਂ ਜੀ, ਬੁਣ ਇਹ ਸਿੱਧਾ ਹੁੰਦਾ। ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਆ ਕਰੋ ਜੀ, ਵੀਡੀਓ ਨੂੰ ਅਖੀਰ ਤੱਕ ਦੇਖਿਆ ਕਰੋ ਜੀ, ਤਾਂ ਸਮਝ ਆਉਂਦੀ ਹੈ, ਸਕਿੱਪ ਨਾ ਕਰਿਆ ਕਰੋ ਵਿੱਚ। ਆਹ ਦੇਖੋ ਜੀ, ਹੁਣ ਆਪਣੇ ਕੋਲ ਅਖੀਰਲਾ ਕੁੰਡਾ ਰਹਿ ਗਿਆ, ਇਹਨੂੰ ਆਪਾਂ ਉਲਟਾ ਬਣਾ ਲੈਂਦੇ ਜੀ। ਦੇਖੋ, ਜਿੰਨੇ ਆਪਣੇ ਕੁੰਡੇ ਘਟੇ ਤੇ ਉਨੇ ਹੀ ਆਪਣੇ ਪੂਰੇ ਹੋ ਗਏ। ਡਿਜ਼ਾਈਨ ਆਪਣਾ ਹੋ ਗਿਆ ਸ਼ੁਰੂ। ਦੇਖੋ ਕਿੰਨਾ ਸੋਹਣਾ ਲੱਗਦਾ ਇਹ ਡਿਜ਼ਾਈਨ ਬਣ ਕੇ। ਕਿਉਂਕਿ ਕਈ ਜਾਲੀ ਵਾਲਾ ਡਿਜ਼ਾਈਨ ਪਸੰਦ ਕਰਦੇ ਆ। ਦੇਖੋ, ਇਹਦੇ ਵਿੱਚ ਜਾਲੀ ਵੀ ਬਣਦੀ ਆ, ਬਹੁਤ ਸੋਹਣਾ ਲੱਗਦਾ ਜਾਕਟਾਂ ਵਿੱਚ ਪਾਇਆ ਹੋਇਆ, ਕੋਟੀਆਂ ਵਿੱਚ ਪਾਇਆ ਹੋਇਆ। ਚਲੋ ਜੀ, ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ 'ਚ, ਜਦ ਤੱਕ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ।